ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇੱਕ ਪਾਸੇ ਕਿਸਾਨ ਅੰਦੋਲਨ ਚੱਲ ਰਿਹਾ ਹੈ ਤੇ ਦੂਜੇ ਪਾਸੇ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਵੱਖ-ਵੱਖ ਲੀਡਰਾਂ ਦੇ ਬਿਆਨ ਆ ਰਹੇ ਨੇ, ਪ੍ਰਤੀਕਰਮ ਆ ਰਹੇ ਨੇ ਤੇ ਕਈ ਲੀਡਰ ਬੀਜੇਪੀ ਨੂੰ ਘੇਰਦੇ ਹੋਏ ਦਿਖਾਈ ਦੇ ਰਹੇ ਨੇ। ਸਾਬਕਾ ਰਾਜਪਾਲ ਨੇ ਸਤਿਆਪਾਲ ਮਲਿਕ ਵੱਖ-ਵੱਖ ਥਾਵਾਂ ਦੇ ਉੱਤੇ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ। ਅੱਜ ਕੱਲ੍ਹ ਜੇਰੇ ਇਲਾਜ ਨੇ, ਉਹਨਾਂ ਦੀ ਸਿਹਤ ਖਰਾਬ ਹੋਈ ਸੀ ਤਾਂ ਹਸਪਤਾਲ ਦੇ ਵਿੱਚ ਦਾਖਲ ਨੇ, ਤਾਂ ਉਹਨਾਂ ਨੂੰ ਮਿਲਣ ਵਾਸਤੇ ਨੌਜਵਾਨ ਪਹੁੰਚਦੇ ਨੇ ਤੇ ਨੌਜਵਾਨ ਵੀ ਵਿਦਿਆਰਥੀ ਵਰਗ ਦੇ ਨਾਲ ਸੰਬੰਧਿਤ ਨੇ, ਵਿਦਿਆਰਥੀ ਵਰਗਾਂ ਦੇ ਪ੍ਰਧਾਨ ਨੇ, ਉਹ ਹਾਲਚਾਲ ਜਾਣਦੇ ਨੇ। ਤਾਂ ਉਸ ਤੋਂ ਬਾਅਦ ਦੇ ਵਿੱਚ ਪੋਸਟ ਪਾਉਂਦੇ ਨੇ ਸਤਿਆਪਾਲ ਮਲਿਕ। ਪੋਸਟ ਦੇ ਵਿੱਚ ਉਹ ਲਿਖਦੇ ਨੇ ਕਿ ਮੈਨੂੰ ਇੱਕ ਨਵੀਂ ਐਨਰਜੀ ਮਿਲੀ ਹੈ, ਨਵੀਂ ਊਰਜਾ ਮਿਲੀ ਹੈ, ਨਵਾਂ ਜੋਸ਼ ਮਿਲਿਆ ਇਹਨਾਂ ਨੌਜਵਾਨਾਂ ਨੂੰ ਮਿਲ ਕੇ, ਤੇ ਮੈਂ ਜਲਦੀ ਹੀ ਸਿਹਤਯਾਬ ਹੋ ਕੇ ਆਪਣੇ ਕੰਮ ਦੇ ਉੱਤੇ ਪਰਤਾਂਗਾ, ਯਾਨੀ ਕਿ ਲੋਕ ਮੁੱਦੇ ਚੁੱਕਾਂਗਾ, ਨੌਜਵਾਨਾਂ ਦੀ ਗੱਲ ਕਰਾਂਗਾ, ਕਿਸਾਨੀ ਦੀ ਗੱਲ ਕਰਾਂਗਾ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ ਤਾਂ ਉਸ ਵੇਲੇ ਵੀ ਸਤਿਆਪਾਲ ਮਲਿਕ ਹੋਰਾਂ ਦੇ ਕਈ ਤਰ੍ਹਾਂ ਦੇ ਬਿਆਨ ਆਏ ਸੀ। ਕਿਹਾ ਸੀ ਕਿ ਕਿਸਾਨਾਂ ਦੀਆਂ ਮੰਗਾਂ ਮੰਨ ਲਓ, ਕਿਸਾਨ ਅੰਨਦਾਤਾ ਹੈ, ਉਹਨਾਂ ਨੂੰ ਪਰੇਸ਼ਾਨ ਨਾ ਕਰੋ। ਤੇ ਉਸ ਤੋਂ ਬਾਅਦ ਕਈ ਹੋਰ ਕਾਰਗੁਜ਼ਾਰੀਆਂ ਦੇ ਉੱਤੇ ਵੀ ਮੋਦੀ ਸਰਕਾਰ ਵਾਲੀਆਂ ਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ ਸਤਿਆਪਾਲ ਮਲਿਕ ਵੱਲੋਂ। ਤੇ ਪਿੱਛੇ ਜੇ ਉਹਨਾਂ ਨੂੰ ਏਜੰਸੀਆਂ ਦਾ ਸਾਹਮਣਾ ਵੀ ਕਰਨਾ ਪਿਆ, ਏਜੰਸੀਆਂ ਨੇ ਉਹਨਾਂ ਦੇ ਟਿਕਾਣਿਆਂ ਦੇ ਉੱਤੇ, ਉਹਨਾਂ ਦੇ ਸਾਥੀਆਂ ਕਰੀਬੀਆਂ ਦੇ ਟਿਕਾਣਿਆਂ ਦੇ ਉੱਤੇ ਕਈ ਤਰ੍ਹਾਂ ਦੀਆਂ ਰੇਡਸ ਕੀਤੀਆਂ। ਹਾਲਾਂਕਿ ਉਹ ਹਸਪਤਾਲ ਦੇ ਵਿੱਚ ਦਾਖਲ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਕਿ ਮੇਰੇ ਕੋਲ ਰੇਡ ਦੇ ਦੌਰਾਨ ਤੁਹਾਨੂੰ ਕੁਝ ਨਹੀਂ ਮਿਲਣਾ, ਕੁਝ ਕੁ ਕੁੜਤੇ ਪਜਾਮੇ ਜ਼ਰੂਰ ਮਿਲਣਗੇ, ਪਰ ਇਸ ਤੋਂ ਇਲਾਵਾ ਕੋਈ ਵੀ ਸੰਪਤੀ ਜਾਂ ਕੋਈ ਵੀ ਮਾਮਲਾ ਤੁਹਾਨੂੰ ਨਹੀਂ ਮਿਲੇਗਾ, ਜਿੰਨੀਆਂ ਮਰਜ਼ੀ ਤੁਸੀਂ ਛਾਪੇਮਾਰੀਆਂ ਕਰ ਲਓ। ਤੇ ਹੁਣ ਜਦੋਂ ਨੌਜਵਾਨ ਵਿਦਿਆਰਥੀ ਆਗੂ ਉਹਨਾਂ ਨੂੰ ਮਿਲਣ ਪਹੁੰਚਦੇ ਨੇ ਤਾਂ ਉਹ ਇੱਕ ਪੋਸਟ ਪਾਉਂਦੇ ਨੇ। ਪੋਸਟ ਹਿੰਦੀ ਦੇ ਵਿੱਚ ਹੈ, ਜਿਹਦਾ ਤੁਹਾਨੂੰ ਪੰਜਾਬੀ ਦੇ ਵਿੱਚ ਦੱਸਦੇ ਹਾਂ ਕਿ ਅਰਥ ਕੀ ਨਿਕਲਦਾ ਹੈ। ਸਤਿਆਪਾਲ ਮਲਿਕ ਲਿਖਦੇ ਨੇ ਕਿ ਮੈਂ ਇੰਨਾ ਕਮਜ਼ੋਰ ਨਹੀਂ ਆ, ਪਰ ਅੱਜ ਨੌਜਵਾਨਾਂ ਨੂੰ ਮਿਲ ਕੇ ਮੇਰੇ ਸਰੀਰ ਦੇ ਵਿੱਚ ਉਹੀ ਜੋਸ਼ ਤੇ ਹਿੰਮਤ ਆ ਗਈ ਹੈ ਜਿਹੜੀ ਕਿਸਾਨਾਂ ਦੇ ਮਸੀਹਾ ਕਹੇ ਜਾਣ ਵਾਲੇ ਚੌਧਰੀ ਚਰਨ ਸਿੰਘ ਦੇ ਸਮੇਂ ਮੇਰੇ ਵਿੱਚ ਸੀ। ਯਾਨੀ ਕਿ ਉਹਨਾਂ ਨੇ ਚੌਧਰੀ ਚਰਨ ਸਿੰਘ ਹੋਰਾਂ ਦਾ ਨਾਮ ਵੀ ਲੈ ਦਿੱਤਾ, ਜਿਨ੍ਹਾਂ ਨੂੰ ਭਾਰਤ ਰਤਨ ਦੇ ਨਾਲ ਨਵਾਜਿਆ ਜਾ ਰਿਹਾ ਹੈ। ਕਿਸਾਨ ਆਗੂ ਰਹਿ ਚੁੱਕੇ ਨੇ ਚੌਧਰੀ ਚਰਨ ਸਿੰਘ। ਤੇ ਅੱਗੇ ਉਹ ਲਿਖਦੇ ਨੇ, ਇਸ ਤਾਨਾਸ਼ਾਹ ਮੋਦੀ ਸਰਕਾਰ ਨੂੰ ਜਦੋਂ ਤੱਕ ਮੈਂ ਸੱਤਾ ਚੋਂ ਬੇਦਖਲ ਨਹੀਂ ਕਰ ਦਊਂਗਾ, ਮੈਂ ਉਦੋਂ ਤੱਕ ਆਰਾਮ ਨਾਲ ਬੈਠਣ ਵਾਲਾ ਨਹੀਂ। ਸਿੱਧਾ ਨਿਸ਼ਾਨਾ ਉਹਨਾਂ ਨੇ ਮੋਦੀ ਸਰਕਾਰ ਦੇ ਉੱਤੇ ਵੀ ਸਾਧ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਰਕਾਰ ਨੂੰ ਘੇਰਦੇ ਨਜ਼ਰ ਆਏ ਸਨ ਆਪਣੇ ਕਾਰਜਕਾਲ ਦੇ ਦੌਰਾਨ ਵੀ ਸਤਿਆਪਾਲ ਮਲਿਕ, ਤੇ ਹੁਣ ਇੱਕ ਵਾਰ ਫੇਰ ਉਹਨਾਂ ਨੇ ਨਿਸ਼ਾਨੇ ਸਾਧੇ ਨੇ। ਉਹ ਕਹਿੰਦੇ ਮੈਂ ਜਲਦ ਹੀ ਸਵਸਥ ਹੋ ਕੇ, ਸਿਹਤਯਾਬ ਹੋ ਕੇ ਜਨਤਾ ਦੇ ਵਿੱਚ ਆਉਂਗਾ, ਕਿਸਾਨਾਂ ਦਾ ਮੁੱਦਾ ਚੁੱਕੂੰਗਾ, ਨੌਜਵਾਨਾਂ ਦਾ ਮੁੱਦਾ ਚੁੱਕੂੰਗਾ ਤੇ ਨਾਲ ਹੀ ਹਰ ਵਰਗ ਦੀ ਆਵਾਜ਼ ਨੂੰ ਬੁਲੰਦ ਕਰਾਂਗਾ। ਤੁਹਾਨੂੰ ਦੱਸ ਦਈਏ ਕਿ ਕਿਸਾਨ ਅੰਦੋਲਨ ਜਾਰੀ ਹੈ ਤੇ ਕਿਸਾਨ ਅੰਦੋਲਨ ਦੇ ਦੌਰਾਨ ਆਉਣ ਵਾਲੇ ਸਤਿਆਪਾਲ ਮਲਿਕ ਹੋਰਾਂ ਦੇ ਬਿਆਨ ਕਾਫੀ ਚਰਚਾ ਦੇ ਵਿੱਚ ਹੁੰਦੇ ਨੇ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕਈ ਵਾਰ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ ਤੇ ਹੁਣ ਜਦੋਂ ਉਹਨਾਂ ਨੂੰ ਨੌਜਵਾਨ ਮਿਲਣ ਪਹੁੰਚੇ, ਉਹਨਾਂ ਨੇ ਹਾਲ ਚਾਲ ਜਾਣਿਆ ਤਾਂ ਕਹਿੰਦੇ ਮੇਰੇ ਵਿੱਚ ਨਵੀਂ ਐਨਰਜੀ ਤੇ ਜੋਸ਼ ਆਇਆ, ਜਿਹੜਾ ਜੋਸ਼ ਚੌਧਰੀ ਚਰਨ ਸਿੰਘ ਹੋਰਾਂ ਦੇ ਵੇਲੇ ਮੇਰੇ 'ਚ ਹੁੰਦਾ ਸੀਗਾ, ਤੇ ਹੁਣ ਮੈਂ ਜਲਦੀ ਸਿਹਤਯਾਬ ਹੋ ਕੇ ਆਮ ਲੋਕਾਂ ਦੇ ਵਿੱਚ ਆਉਂਗਾ ਤੇ ਉਹਨਾਂ ਦੇ ਮੁੱਦੇ ਚੁੱਕੂੰਗਾ। ਕਾਫੀ ਚਰਚਾ ਦੇ ਵਿੱਚ ਰਹਿਣ ਵਾਲਾ ਨਾਮ ਹੈ ਸਤਿਆਪਾਲ ਮਲਿਕ ਹੋਰਾਂ ਦਾ। ਉਹਨਾਂ ਦੇ ਬਿਆਨ ਦੇ ਨਾਲ ਸਿਆਸਤ ਭਖ ਵੀ ਜਾਂਦੀ ਹੈ ਤੇ ਹੁਣ ਇੱਕ ਵਾਰ ਫੇਰ ਬੀਜੇਪੀ ਦੇ ਉੱਤੇ ਉਹਨਾਂ ਨੇ ਨਿਸ਼ਾਨਾ ਸਾਧਿਆ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।